ਦੁਨੀਆ ਦੇ ਵਿੱਚ ਪਿਓ ਤੇ ਪੁੱਤਰ ਦਾ ਬੜਾ ਹੀ ਅਨੋਖਾ ਰਿਸ਼ਤਾ ਹੁੰਦਾ ਹੈ। ਜਦੋਂ ਬੱਚੇ ਛੋਟੇ ਹੁੰਦੇ ਨੇ ਤਾਂ ਪਿਓ ਦੇ ਵੱਲੋਂ ਬੱਚਿਆਂ ਦੀਆਂ ਸਾਰੀਆਂ ਰੀਝਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ ਤਾਂ ਬੱਚਿਆਂ ਦੇ ਵੱਲੋਂ ਆਪਣੇ ਪਿਓ ਨੂੰ ਹਰ ਇੱਕ ਖੁਸ਼ੀ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜੋ ਉਸਨੇ ਆਪਣੀ ਜਵਾਨੀ ਦੇ ਸਮੇਂ ਦੇ ਵਿੱਚ ਨਹੀਂ ਮਾਣੀ ਹੁੰਦੀ। ਤੇ ਅਜਿਹੀ ਇੱਕ ਮਿਸਾਲ ਕਾਇਮ ਕੀਤੀ ਗਈ ਹੈ ਉੱਘੇ ਬਿਜ਼ਨਸਮੈਨ ਦੇ ਪੁੱਤਰਾਂ ਦੇ ਵੱਲੋਂ। ਆਪਣੇ ਪਿਓ ਦੇ ਜਨਮ ਦਿਨ ਦੇ ਮੌਕੇ ਉੱਪਰ ਇੱਕ ਅਜਿਹਾ ਕੇਕ ਤਿਆਰ ਕੀਤਾ ਗਿਆ ਜਿਸ ਨੂੰ ਦੇਖ ਕੇ ਪਿਓ ਬਹੁਤ ਹੀ ਖੁਸ਼ ਹੋ ਗਿਆ। ਸ਼ਾਇਦ ਦੁਨੀਆ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੋਵੇਗਾ ਕਿ ਬਰੈਂਪਟਨ ਦੇ ਵਿੱਚ Canada ਦੇ ਜੰਮਪਲ ਪੁੱਤਰਾਂ ਨੇ ਆਪਣੀ ਦਾਦੀ ਅਤੇ ਮਾਂ ਦੇ ਨਾਲ ਮਿਲ ਕੇ ਆਪਣੇ ਪਿਤਾ ਨੂੰ ਸਰਪ੍ਰਾਈਜ਼ ਬਰਥਡੇ ਪਾਰਟੀ ਲਈ ਬਣਾਏ ਕੇਕ ਤੇ ਵੱਖ-ਵੱਖ ਔਜ਼ਾਰਾਂ ਦੀ ਫੋਟੋ ਬਣਾ ਕੇ ਜਨਮ ਦਿਨ ਮਨਾਇਆ। ਬੀਤੇ ਦਿਨੀ ਸਮਾਜ ਸੇਵੀ, ਗੀਤਕਾਰ ਅਤੇ ਉੱਘੇ ਬਿਜ਼ਨਸਮੈਨ, ਜੇਕੇ ਆਟੋ ਦੇ ਮਾਲਕ ਜੋਗਾ ਸਿੰਘ ਕੰਗ ਦਾ 60ਵਾਂ ਜਨਮ ਦਿਨ ਬਰੈਂਪਟਨ ਦੇ ਡ੍ਰੀਮ ਬੈਂਕੁਏਟ ਹਾਲ ਵਿਖੇ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਜਨਮ ਦਿਨ ਲਈ ਬਣਾਇਆ ਕੇਕ ਮਹਿਮਾਨਾਂ ਦੀ ਖਿੱਚ ਦਾ ਕੇਂਦਰ ਬਣਿਆ ਰਿਹਾ। 200 ਤੋਂ ਵੀ ਵਧੇਰੇ ਪਰਿਵਾਰਕ ਅਤੇ ਨਜ਼ਦੀਕੀ ਦੋਸਤਾਂ ਨੇ ਇਸ ਮੌਕੇ ਤੇ ਭੰਗੜੇ ਪਾਏ ਅਤੇ ਖੁਸ਼ੀਆਂ ਸਾਂਝੀਆਂ ਕੀਤੀਆਂ। ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਕੰਗ ਦੇ ਜੰਮਪਲ ਜੋਗਾ ਸਿੰਘ ਕੰਗ 1980 ਵਿੱਚ Canada ਆਏ ਸਨ ਅਤੇ ਅੱਜ ਉਹ ਆਪਣਾ ਨਾਂ ਸਮਾਜ ਸੇਵੀ ਕੰਮਾਂ, ਗੀਤਾਂ ਅਤੇ ਆਪਣੇ ਕਾਰੋਬਾਰ ਦੇ ਸਿਰ ਤੇ ਭਾਈਚਾਰੇ ਵਿੱਚ ਨਾਂ ਬਣਾ ਕੇ ਨਾਮਣਾ ਖੱਟ ਰਹੇ ਹਨ। ਜੋਗਾ ਸਿੰਘ ਕੰਗ ਦੇ ਜਨਮ ਦਿਨ ਤੇ ਉਹਨਾਂ ਦੇ ਮਾਤਾ ਸਰਦਾਰਨੀ ਕਰਮ ਕੌਰ ਨੇ ਆਪਣੇ ਪੁੱਤਰ ਨੂੰ ਗਲ ਨਾਲ ਲਗਾ ਕੇ ਵਧਾਈ ਦਿੱਤੀ ਅਤੇ ਉਹਨਾਂ ਦੀ ਧਰਮ ਪਤਨੀ ਰੁਪਿੰਦਰ ਕੌਰ ਕੰਗ, ਪੁੱਤਰ ਜਗਜੀਤ ਸਿੰਘ ਜੈਕ ਕੰਗ, ਕੁਲਜੀਤ ਸਿੰਘ ਬਿੱਲੀ ਕੰਗ, ਲਖਨ ਕੰਗ ਅਤੇ ਮੁਮਤਾਜ ਕੰਗ ਨੇ ਪਾਰਟੀ ਨੂੰ ਬਹੁਤ ਹੀ ਵਧੀਆ ਢੰਗ ਨਾਲ ਤਰਤੀਬ ਦਿੱਤੀ। ਪਰਿਵਾਰ ਵੱਲੋਂ ਲਖਨ ਨੇ ਆਪਣੇ ਡੈਡੀ ਦੇ ਜਨਮ ਦਿਨ ਤੇ ਸੱਚੀਆਂ ਗੱਲਾਂ ਸੁਣਾ ਕੇ ਸਾਰਿਆਂ ਨੂੰ ਖੁਸ਼ ਕਰ ਦਿੱਤਾ। ਜੋਗਾ ਸਿੰਘ ਕੰਗ ਦੇ ਸੁਪੁੱਤਰਾਂ ਨੇ ਦੱਸਿਆ ਕਿ ਉਹ ਚਾਹੁੰਦੇ ਸਨ ਕਿ ਉਹ ਆਪਣੇ ਡੈਡੀ ਦੇ ਜਨਮ ਦਿਨ ਤੇ ਕੋਈ ਨਿਵੇਕਲਾ ਕੰਮ ਕਰਨ, ਜਿਸ ਕਰਕੇ ਉਹਨਾਂ ਨੇ ਆਪਣੇ ਪਿਤਾ ਦੀ ਕਮਾਈ ਤੇ ਮਾਣ ਮਹਿਸੂਸ ਕਰਦੇ ਹੋਏ ਉਹਨਾਂ ਦੇ ਕੰਮਕਾਜ ਨਾਲ ਸੰਬੰਧਿਤ ਉਹ ਸਾਰੇ ਟੂਲਸ ਬਣਵਾਏ ਜਿਨ੍ਹਾਂ ਨੂੰ ਉਹ ਹਰ ਰੋਜ਼ ਵਰਤਦੇ ਹਨ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕੇਕ ਦੇ ਉੱਪਰ ਪੇਚਕਸ, ਪਲਾਸ, ਹਥੌੜੀ, ਰੈਂਚ, ਚਾਬੀ, ਨਟ ਬੋਲਟ ਅਤੇ ਮੇਖਾਂ, ਇਹ ਸਾਰੇ ਟੂਲਸ ਉਹਨਾਂ ਦੇ ਵੱਲੋਂ ਵਰਤੇ ਜਾਂਦੇ ਹਨ ਤੇ ਕਮਾਈ ਤੇ ਮਾਣ ਮਹਿਸੂਸ ਕਰਦੇ ਹੋਏ ਬੱਚਿਆਂ ਦੇ ਵੱਲੋਂ ਇਹ ਸਰਪ੍ਰਾਈਜ਼ ਬਰਥਡੇ ਪਾਰਟੀ ਦਾ ਆਯੋਜਨ ਕੀਤਾ ਗਿਆ ਅਤੇ ਆਪਣੇ ਪਿਤਾ ਦੇ ਲਈ ਇਹ ਸਰਪ੍ਰਾਈਜ਼ ਕੇਕ ਵੀ ਬਣਵਾਇਆ ਗਿਆ, ਜਿਸ ਨੂੰ ਦੇਖ ਕੇ ਜੋਗਾ ਸਿੰਘ ਕੰਗ ਖੁਸ਼ੀ ਦੇ ਮਾਰੇ ਉਹਨਾਂ ਦੇ ਵੱਲੋਂ ਆਪਣੇ ਬਿਆਨ ਵੀ ਸਾਂਝੇ ਨਹੀਂ ਕੀਤੇ ਜਾ ਰਹੇ ਸਨ। Bureau report, Hamdard TV.